ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਦੋਂ ਦਾ ਸੰਸਾਰ ਬਣਿਆ, ਧਰਮ ਦਾ ਤੇ ਜ਼ੁਲਮ ਦਾ ਆਪਸ ਵਿੱਚ ਵਿਰੋਧ ਰਿਹਾ ਹੈ, ਸੱਚ ਦਾ ਤੇ ਝੂਠ ਦਾ ਆਪਸ ਵਿੱਚ ਵਿਰੋਧ ਰਿਹਾ ਹੈ। ਅੱਜ ਜਿਹੜਾ ਤਿਉਹਾਰ ਹੈ, ਅੱਜ ਭਗਤ ਪ੍ਰਹਿਲਾਦ ਜੀ ਦੀ ਰੱਖਿਆ ਕੀਤੀ ਅਕਾਲ ਪੁਰਖ ਨੇ ਤੇ ਹਰਨਾਕਸ਼ ਨੂੰ ਖਤਮ ਕੀਤਾ। ਉਹ ਹੋਲੀ ਤਿਉਹਾਰ ਸਤਯੁਗ ਵੇਲੇ ਤੋਂ ਮਨਾਇਆ ਜਾਂਦਾ ਹੈ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਹਦੇ ਨਾਲ ਆਪਾਂ ਨੂੰ ਸ਼ਸਤਰ ਨਾਲ ਜੋੜਿਆ, ਹੋਲਾ ਤੇ ਮਹੱਲਾ। ਅੱਜ ਹੋਲੀ ਹੈ, ਕੱਲ੍ਹ ਨੂੰ hola mohalla ਹੈ। ਸੋ ਸਭ ਥਾਂ ਤੇ ਇਹ ਤਿਉਹਾਰ ਖੁਸ਼ੀ ਦਾ ਤਿਉਹਾਰ ਹੈ। ਭਗਤਾਂ ਨੇ ਜਦੋਂ ਭਗਤ ਪ੍ਰਹਿਲਾਦ ਜੀ ਰੱਖਿਆ ਕੀਤੀ ਤਾਂ ਭਗਤਾਂ ਨੇ ਹੋਲੀ ਮਨਾਈ। ਸੋ ਜਿੱਥੇ ਅੱਜ ਹੋਲੀ ਹੈ, ਉੱਥੇ ਅੱਜ ਨਾਨਕ ਸੰਮਤ ਦਾ ਨਵਾਂ ਸਾਲ ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਕਣਾ ਅੱਜ ਸ਼ੁਰੂ ਹੋਇਆ ਹੈ। ਸੋ ਇਸ ਕਰਕੇ ਉਹ ਨਵੇਂ ਸਾਲ ਦੀਆਂ ਤੇ ਹੋਲੀ ਦੀਆਂ ਖਾਲਸੇ ਨੂੰ, ਸਾਰੀਆਂ ਸੰਗਤਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਚੜ੍ਹਦੀ ਕਲਾ ਦਾ ਜੀਵਨ ਬਤੀਤ ਕਰੀਏ ਗੁਰੂ ਦੇ ਆਸਰੇ ਚੱਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।